ਜਿਹੜੇ ਤਿੰਨ ਕਿਸਾਨ ਖੇਤੀ ਕਾਨੂੰਨ ਆਏ ਸੀ, ਉਹਦੇ ਵਿੱਚ ਕੁਝ ਇਨਫਲੂਐਂਸਰ ਚੱਲ ਪਏ, ਚਾਰੋਂ ਪਾਸੇ ਕਿਸਾਨੀ ਨੂੰ ਭੰਡਿਆ ਗਿਆ, ਨਿੰਦਿਆ ਗਿਆ। ਪਿਛਲੇ ਦਸ ਸਾਲ ਤੋਂ ਖੜੋਤ ਆਣੀ ਸ਼ੁਰੂ ਹੋ ਗਈ ਸੀ ਸਾਡੀ ਖੇਤੀਬਾੜੀ ਦੇ ਵਿੱਚ। ਪਿਛਲੇ ਪੰਜ ਸਾਲਾਂ 'ਚ ਅਸੀਂ ਜ਼ੀਰੋ ਲੈਵਲ ਦੇ ਆਲਮੋਸਟ ਖੜੇ ਹਾਂ ਕਿ ਵੱਧ ਘੱਟ ਨਹੀਂ ਰਹੀ, ਆਲਮੋਸਟ ਡੇਢ ਪਰਸੈਂਟ ਦੇ ਕੋਲ ਸਾਡੀ ਖੇਤੀ ਦੀ ਗਰੋਥ ਚੱਲ ਰਹੀ ਹੈ ਪੰਜਾਬ ਦੀ। ਤੇ ਫੂਡ ਇਨਫਲੇਸ਼ਨ ਤੇ ਜਨਰਲ ਇਨਫਲੇਸ਼ਨ ਕਿੰਨੀ ਹੈ? ਭਾਰਤ ਸਰਕਾਰ ਦਾ ਇਕਨੋਮਿਕ ਸਰਵੇ ਦਾ ਡਾਟਾ ਇਹ ਕਹਿ ਰਿਹਾ ਕਿ ਸੱਤ ਤੋਂ ਅੱਠ ਪ੍ਰਤੀਸ਼ਤ ਦੇ ਵਿੱਚ ਵਿੱਚ ਇਨਫਲੇਸ਼ਨ ਦਾ ਅਨੁਮਾਨ ਹੈ। ਆਮ ਇਨਫਲੇਸ਼ਨ ਛੇ ਪਰਸੈਂਟ ਤੋਂ ਕਦੇ ਘਟੀ ਨਹੀਂ। ਇਹਦਾ ਮਤਲਬ ਜੇ ਇੱਕ ਪਰਸੈਂਟ ਤੋਂ ਡੇਢ ਪਰਸੈਂਟ ਚ ਖੇਤੀਬਾੜੀ ਗਰੋ ਕਰ ਰਹੀ ਹੈ, ਇਹਦਾ ਮਤਲਬ ਤੁਸੀਂ ਪੰਜ ਪਰਸੈਂਟ ਥੱਲੇ ਆ ਰਹੇ ਹੋ ਜਨਰਲ। ਇਹ ਕੌਣ ਸੋਚ ਰਿਹਾ ਇਹਨਾਂ ਚੀਜ਼ਾਂ ਦੇ ਉੱਤੇ? ਖਾਸ ਕਰ ਪੰਜਾਬ 'ਚ, ਜਿੱਥੇ ਸਾਡਾ ਧੁਰਾ ਹੀ ਖੇਤੀਬਾੜੀ ਹੈ। ਚਰਚਾ ਇੰਨੀ ਹੋ ਰਹੀ ਹੈ ਕਿ ਹੁਣ ਇੱਕ ਜਨਰਲ ਤਬਕੇ ਦੇ ਵਿੱਚ ਇਰੀਟੇਸ਼ਨ ਹੋਣ ਲੱਗ ਪਈ ਖੇਤੀਬਾੜੀ ਨੂੰ ਸੁਣ ਕੇ। ਕੁਝ ਨਿੰਦਣਾ ਐਸੇ ਲੈਵਲ ਤੱਕ ਚਲੇ ਗਿਆ, ਬਿਲੋ ਦਾ ਬੈਲਟ ਜਿਹਨੂੰ ਕਹੀਦਾ, ਕਿ ਜਿਨ੍ਹਾਂ ਨੂੰ ਪਤਾ ਵੀ ਨਹੀਂ ਹੈਗਾ ਕੁਝ, ਜਿਨ੍ਹਾਂ ਨੂੰ ਇਹ ਨਹੀਂ ਪਤਾ ਹੋਊਗਾ ਵੀ ਕਣਕ ਦੇ ਸਿੱਟੇ ਹੁੰਦੇ ਨੇ ਕਿ ਕਿਤੇ ਹੋਰ ਫਲ ਲੱਗਦੇ ਨੇ, ਉਹ ਵੀ ਤੁਹਾਨੂੰ ਗਿਆਨ ਦੇਣਾ ਸ਼ੁਰੂ ਕਰ ਦੇਣਗੇ ਐਗਰੀਕਲਚਰ ਦੇ ਉੱਤੇ। ਜਿਹੜੇ ਤਿੰਨ ਕਿਸਾਨ ਖੇਤੀ ਕਾਨੂੰਨ ਆਏ ਸੀ, ਉਦੋਂ ਜਦੋਂ ਚਰਚਾ ਚਾਰੋਂ ਪਾਸੇ ਫੈਲੀ, ਉਹਦੇ ਵਿੱਚ ਕੁਝ ਇਨਫਲੂਐਂਸਰ ਚੱਲ ਪਏ, ਕੁਝ ਮੋਟੀਵੇਟਡ ਏਜੰਡਾ ਆ ਗਿਆ, ਚਾਰੋਂ ਪਾਸੇ ਕਿਸਾਨੀ ਨੂੰ ਭੰਡਿਆ ਗਿਆ, ਨਿੰਦਿਆ ਗਿਆ। ਉਹਦੇ ਨਾਲ ਜਿਹੜਾ ਹਾਰਡਕੋਰ ਰਿਐਲਿਟੀ ਸੀ, ਉਹਨੂੰ ਬਦਲ ਤੇ ਸਕਦੇ ਨਹੀਂ, ਲੇਕਿਨ ਉਹ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਗਈ।